ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਝੰਡ। PUNJAB ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਕੁਝ ਸਰਕਾਰ ਦੀ ਜਿਹੜੀ ਫਜ਼ੀਹਤ ਹੁੰਦੀ ਹੋਈ ਨਜ਼ਰ ਆਈ ਹੈ, ਚਾਹੇ ਉਹ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਹੋ ਜੇ ਜਾਂ ਫਿਰ ਦਿੱਲੀ ਵਾਲੇ ਮਨੀਸ਼ ਸਿਸੋਦੀਆ ਸ਼ਾਮ ਦਾਮ ਡੰਡ ਭੇਦ, ਤੇ ਜਾਂ ਉਸ ਤੋਂ ਬਾਅਦ ਜਿਹੜੀ ਹੜ੍ਹਾਂ ਦੀ ਸਥਿਤੀ ਬਣੀ ਹੈ, ਇਸ ਤੇ ਬਾਬਤ ਵੀ ਲੋਕ ਕਿਤੇ ਨਾ ਕਿਤੇ ਤੰਗ ਪਰੇਸ਼ਾਨ ਹੈਗੇ ਨੇ। ਤੇ ਕੁੰਵਰ ਵਿਜੇ ਪ੍ਰਤਾਪ ਤੋਂ ਬਾਅਦ ਇੱਕ ਹੋਰ ਸਰਕਾਰ ਦੇ ਐਮਐਲਏ ਨੇ ਜਿਹੜੇ ਸਰਕਾਰ ਦੇ ਵਿਰੁੱਧ ਅੱਜ ਜਿਨ੍ਹਾਂ ਦਾ ਬਿਆਨ ਆਇਆ ਹੈਗਾ ਤੇ ਕਿਤੇ ਨਾ ਕਿਤੇ ਤੰਗ ਪਰੇਸ਼ਾਨ ਉਹ ਵੀ ਹੈਗੇ ਨੇ। ਉਹ ਹੈਗੇ ਨੇ ਜੀ ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ, ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਖੁੱਲ ਕੇ ਕੀ ਕਾਰਨ ਬਣ ਗਏ ਕਿ ਅੱਜ ਉਹਨਾਂ ਦਾ ਗੁੱਸਾ ਜਿਹੜਾ ਹੈ ਜ਼ਾਹਰ ਹੋ ਗਿਆ। ਸਰ, ਸਵਾਗਤ ਹੈ ਜੀ ਸਮਾਂ ਦੇਣ ਦੇ ਲਈ।
ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ ਭਰਾਵਾਂ ਦਾ।
ਆ ਪਠਾਨ ਮਾਜਰਾ ਸਾਹਿਬ, ਦਰਦ ਤਾਂ ਪੁਰਾਣਾ ਲੱਗਦਾ ਸੀਗਾ, ਅੱਜ ਝਲਕ ਗਿਆ, ਕੀ ਕਾਰਨ ਪੈ ਗਏ?
ਅਸਲ ਜਿਵੇਂ ਨਾ ਵੇਟ ਕਰਦੇ ਹੁੰਦੇ ਆ ਵੀ ਸ਼ਾਇਦ ਸਰਕਾਰ ਪਿਛਲਿਆਂ ਦਿਨਾਂ ਚ ਆਣ ਕੇ ਕੁਝ ਸੁਧਰ ਜੇ ਜਾਂ ਸਾਡੀਆਂ ਸੁਣਨ ਲੱਗ ਪਏ, ਉਹਦੀ ਵੇਟ ਕਰਦੇ ਕਰਦੇ ਹੀ ਟਾਈਮ ਲੇਟ ਹੋ ਗਿਆ। ਹੁਣ ਇਹ ਆ ਵੀ ਪਾਣੀ ਆ ਗਏ, ਪਾਣੀ ਆਉਣ ਕਰਕੇ ਲੋਕਾਂ ਨੇ ਵੀ ਸਵਾਲ ਕੀਤੇ ਵੀ ਤੁਸੀਂ, ਮੈਂ ਇੱਕ ਨਾਅਰਾ ਲਾਉਣਾ ਹੁੰਦਾ ਹਾਂ, ਬਾਰਾਂ ਚ ਵੀ ਲਾਇਆ ਸੀ ਵੀ ਬਾਹਰਲੇ ਭਜਾਓ ਹਲਕਾ ਬਚਾਓ। ਸਾਡੇ ਹਲਕੇ 'ਚ ਮੈਂ ਸ਼ਾਇਦ ਪਹਿਲਾ ਐਮ ਐਲ ਏ ਜਿਹਨੂੰ ਹਲਕੇ ਦੇ ਬੰਦੇ ਨੂੰ ਟਿਕਟ ਮਿਲੀ ਤੇ ਲੋਕਾਂ ਨੇ ਬਹੁਤ ਵੱਡੇ ਬਹੁਮਤ ਨਾਲ ਜਿਤਾਇਆ, ਪੰਜਾਹ ਹਜ਼ਾਰ ਦੇ ਫਰਕ ਨਾਲ, ਤੇ ਚੁਰਾਸੀ ਹਜ਼ਾਰ ਵੋਟ ਪਾਈ ਆ। ਤੇ ਹੁਣ ਲੋਕ ਆਂਹਦੇ ਸੀ ਜਦੋਂ ਪਾਣੀ ਆਇਆ ਬਾਹਰ ਨਿਕਲਿਆ ਵੀ ਤੂੰ ਆਨਾ ਨਾ ਵੀ ਬਾਹਰਲੇ ਭਜਾਓ, ਵੀ ਤੂੰ ਸਾਢੇ ਤਿੰਨਾਂ ਸਾਲਾਂ 'ਚ ਕੀ ਕੀਤਾ।
ਜੀ
ਤੇ ਮੈਂ ਲੋਕਾਂ ਨੂੰ ਆਖਿਆ ਵੀ ਮੈਂ ਹੀ ਤੇ ਯਾਰ ਜਾ ਕੇ ਕਹਿ ਸਕਦੇ, ਹੁਣ ਕੋਈ ਸਾਡੀ ਸੁਣਦਾ ਨਹੀਂ, ਨਵੇਂ ਬੰਦੇ ਆ ਸਾਰੇ, ਵੀ ਮੈਂ ਕੀ ਕਰ ਸਕਦਾ। ਮੈਂ ਤੇ ਮੰਤਰੀ ਦੇ ਗੇੜੇ ਲਵਾ, ਅਫਸਰਾਂ ਦੇ ਗੇੜੇ ਲਵਾ, ਐਪਲੀਕੇਸ਼ਨਾਂ ਦੇ, ਵਿਧਾਨ ਸਭਾ 'ਚ ਚੁੱਕ, ਜੋ ਮੈਂ ਕਰ ਸਕਦਾ ਕਰਦਾ।
ਜੀ
ਵੀ ਹੁਣ ਉਹ ਕ੍ਰਿਸ਼ਨ ਕੁਮਾਰ ਸਾਡੀ ਲੈਂਦਾ ਹੀ ਨੀ ਗਾ, ਉਹ ਸਾਰ ਨਹੀਂ ਲੈਂਦਾ ਜਾਂ ਆਪਣਾ ਸੁਣ ਕੇ ਸਾਡੀ ਰਾਜੀ ਨਹੀਂ, ਤੇ ਹੁਣ ਮੈਂ ਕੀ ਕਰ ਸਕਦਾ ਉਹਦੇ 'ਚ। ਤੇ ਹੁਣ ਉਹ ਮੈਨੂੰ ਆਂਹਦੇ ਵੀ ਜੇ ਨਹੀਂ ਤੇ ਸੁਣਦਾ ਤੇ ਫਿਰ ਤੂੰ ਇਹਨਾਂ ਨੂੰ ਜਵਾਬ ਦੇ ਦੇ।
ਹੂੰ
ਤੇ ਮੈਂ ਭਰਾਵਾ ਆਪਣੇ ਹਲਕੇ ਵਾਲਿਆਂ ਦੀ ਸੁਣ ਕੇ ਜੋ ਮੇਰੇ ਕੋਲ ਹੋਇਆ ਮੈਂ ਕਰਤਾ।
ਹੂੰ ਅੱਛਾ, ਮੈਨੂੰ ਇੱਕ ਚੀਜ਼ ਦੱਸੋ ਸਿੱਧੀ ਸਿੱਧੀ ਪਠਾਨ ਮਾਜਰਾ ਸਾਹਿਬ, ਤੁਹਾਡੇ ਸਾਥੀ ਵੀ ਅੰਦਰ ਖਾਤੇ ਨਾਰਾਜ਼ ਹੈਗੇ ਨੇ ਸਰਕਾਰ ਤੋਂ?
ਹਾਂਜੀ, ਦੁਖੀ ਤੇ ਸਾਰੇ ਹੀ ਆ, ਪਰ ਜਿਵੇਂ ਮੇਰੇ ਮਨ 'ਚ ਰੱਬ ਵਸਿਆ ਤੇ ਸ਼ਾਇਦ ਉਹਨਾਂ ਦੇ 'ਚ ਵੀ ਵਸ ਜੇ। ਹੈ ਤੇ ਸਾਰੇ ਹੀ ਦੁਖੀ ਆ, ਮੰਤਰੀ ਵੀ ਦੁਖੀ ਆ, ਕਿਸੇ ਦੇ ਪੱਲੇ ਕੱਖ ਨਹੀਂ, ਕੱਲੀਆਂ ਡੰਮੀਆਂ ਡੰਮੀਆਂ ਉਹ ਝੰਡੀਆਂ ਝੁੰਡੀਆਂ ਲਈ ਫਿਰਦੇ, ਉਹਦੇ ਚੱਕਰ 'ਚ ਵਿਚਾਰੇ ਫਸੇ ਬੈਠੇ ਆ। ਉਹ ਜਿਵੇਂ ਨਾ ਕੋਈ ਦੇ ਉਹ ਛੱਜ ਬੱਧਾ ਸੀ, ਉਹ ਜਦੋਂ ਪੈਣ ਲੱਗੀਆਂ ਤਾਂ ਉਹਦਾ ਛੱਜ ਫਸ ਗਿਆ, ਆਂਹਦਾ ਵੀ ਇਹ ਕੀ ਬਣਾ, ਡਾਂਗਾਂ ਪੈਣ ਲੱਗ ਪਈਆਂ।
ਹਾਂ ਹਾਂ
ਉਹ ਆਂਹਦਾ ਗੱਲ ਤੇ ਕੋਈ ਨਹੀਂ ਆ, ਜਿਹੜੀ ਲੰਬੜਦਾਰੀ ਵਾਲਾ ਛੱਜ ਬੱਧਾ ਨਾ, ਇਹਦੇ ਕਰਕੇ ਫਸ ਗਿਆ ਮੈਂ। ਇਹ ਫਸ ਇਹਨਾਂ ਨੇ ਵੀ ਜਾਣਾ ਛੱਜ ਬੱਧੇ ਵਾਲਿਆਂ ਨੇ।
ਹੂੰ
ਮੈਂ ਇਹਨਾਂ ਨੂੰ ਇੱਕੋ ਗੱਲ ਆਨਾ ਵੀ ਜਦੋਂ ਆਪਣੀ ਸੁਣਦਾ ਕੋਈ ਨਹੀਂ ਤੇ ਚੁੱਪ ਕਰਕੇ PUNJAB ਨਾਲ ਖੜ ਜਾਓ। ਜਿਹੜੇ PUNJAB ਅਬਦਾਲੀ ਜਿਸ ਤਰ੍ਹਾਂ ਲੁੱਟਣ ਆਏ ਸੀ, ਇਹ ਵੀ ਲੁੱਟਣ ਹੀ ਆਏ ਆ, ਤੇ ਇਹਨਾਂ ਨੂੰ ਆਪਾਂ ਤੋਰ ਦਈਏ। ਜੇ ਅੱਜ ਮੇਰੇ ਨਾਲ ਖੜਨ, ਸਾਥ ਦੇਣ, ਤਾਂ ਅਸੀਂ ਉਹ PUNJAB ਨੂੰ ਬਚਾ ਸਕਦੇ ਹਾਂ।
ਹੂੰ ਅੱਛਾ ਪਠਾਨ ਮਾਜਰਾ ਸਾਹਿਬ, ਸਰਕਾਰ ਦੇ ਵਿੱਚ ਤੁਸੀਂ ਤਾਂ ਬੜੇ ਨੇੜਿਓਂ ਭਾਪਿਆ ਹੋਊਗਾ, ਤੁਸੀਂ ਭਗਵੰਤ ਮਾਨ ਸਾਹਿਬ ਦੇ ਵੀ ਰਿਸ਼ਤੇਦਾਰ ਹੋ, ਮੈਮ ਗੁਰਪ੍ਰੀਤ ਦੇ ਰਿਸ਼ਤੇਦਾਰ ਹੋ ਨਜ਼ਦੀਕੀ। ਮੈਨੂੰ ਦੱਸੋ ਕਿ ਭਗਵੰਤ ਮਾਨ ਸਾਹਿਬ ਦੀ ਕੀ ਮਨਸ਼ਾ ਹੈਗੀ ਹੈ?
ਹਾਂਜੀ,
ਉਹ ਕੰਮ ਕਰਨਾ ਚਾਹੁੰਦੇ ਨੇ ਜਾਂ ਫਿਰ ਦਿੱਲੀ ਵਾਲੇ ਉਹਨਾਂ ਨੂੰ ਕਰਨ ਨਹੀਂ ਦਿੰਦੇ?
ਦਿੱਲੀ ਵਾਲੇ ਨਹੀਂ ਕਰਨ ਦਿੰਦੇ। ਉਹ ਤੇ ਵਿਚਾਰਾ ਪਤਾ ਨਹੀਂ ਕਿਉਂ ਡਰਿਆ, ਉਹਨਾਂ ਤੋਂ ਸਹਿਮਿਆ ਬੈਠਾ ਆ। ਮੈਂ ਉਹਨੂੰ ਕਈ ਵਾਰ ਕਹਿੰਦਾ ਵੀ ਆਵੇ ਉੱਠ ਪਾ, ਤੇਰੇ ਨਾਲ ਆ ਸਾਰੇ, ਤੂੰ ਇਹ ਦਿਮਾਗ ਚੋਂ ਕੱਢ ਦੇ ਵੀ ਸ਼ਾਇਦ ਤੇ ਦਿੱਲੀ ਵਾਲਿਆਂ ਨਾਲ ਐਮਐਲਏ ਐਮਐਲਏ ਨੇ Punjab 'ਚ ਰਹਿਣਾ, ਇਹਨਾਂ ਨੇ ਡਾਂਗਾਂ ਨਹੀਂ ਖਾਣੀਆਂ ਲੋਕਾਂ ਕੋਲ। ਸਾਰੇ ਤੇਰੇ ਮੂੰਹ ਨੂੰ ਵੋਟਾਂ ਪਈਆਂ ਤੇ ਤੈਨੂੰ ਅੱਜ ਵੀ ਲੋਕ ਪਸੰਦ ਕਰਦੇ ਆ। ਜੇ ਅੱਜ ਵੀ ਉੱਠ ਕੇ ਸਾਡੇ ਅੱਗੇ ਲੱਗ ਜੇ ਤੇ ਇਹਨੂੰ ਸਤਾਈ 'ਚ ਵੀ ਲੋਕ ਵੋਟਾਂ ਪਾ ਦੇਣਗੇ,
ਹੂੰ ਤੇ ਕੀ ਕਾਰਨ?
ਤੇ ਜੇ ਨਾ ਪਾਉਣੇ ਤੇ ਫੇਰ ਇਹ ਵਿਹਲਾ ਹੀ ਆ।
ਹਾਂ, ਨਹੀਂ ਕਾਰਨ ਕੀ ਕਿ ਮਾਨ ਸਾਹਿਬ ਤੇ ਦੇਖੋ ਭਲੀ ਭਾਤੀ ਜਾਣਦੇ ਨੇ Punjab ਦੇ ਲੋਕਾਂ ਨੂੰ, ਜਿਹੜੀਆਂ ਤਸਵੀਰਾਂ ਆਉਂਦੀਆਂ ਉਹ ਵੀ ਪਹੁੰਚਦੀਆਂ ਹੋਣੀਆਂ ਨੇ, ਤੇ ਐਡਾ ਕਿਹੜਾ ਦਿੱਲੀ ਵਾਲਿਆਂ ਦਾ ਡਰ ਪੈ ਗਿਆ?
ਹਾਂ, ਪਤਾ ਨਹੀਂ ਯਾਰ, ਕਈ ਛੱਪਾ ਹੀ ਪੈ ਗਿਆ, ਪਤਾ ਨਹੀਂ ਕਿਉਂ ਨਹੀਂ ਉੱਠਦਾ। ਅਸੀਂ ਤੇ ਬਥੇਰਾ ਕੁੜੀ ਨੂੰ ਵੀ ਆਖਿਆ ਵੀ ਇਹਨੂੰ ਉਠਾ, ਸੁੱਤੇ ਪਏ ਨੂੰ ਹਿਲਾ, ਪਰ ਉੱਠਦਾ ਨਹੀਂ।
ਹੂੰ
ਉਹਨੂੰ ਕੀ ਕਰ ਸਕਦੇ ਆ, ਪਤਾ ਨਹੀਂ ਕੀ ਸੋਚਦਾ, ਕੀ ਚਾਹੁੰਦਾ ਵੀ ਸਾਰਿਆਂ ਦੀ ਬਲੀ ਆ ਜੇ ਮੈਂ ਫੇਰ ਹੀ ਉੱਠਾਂ।
ਹੂੰ
ਅੱਜ ਰੌਲਾ ਤੇ ਮੇਰਾ ਕ੍ਰਿਸ਼ਨ ਕੁਮਾਰ ਨਾਲ, ਲੋਕ ਸਾਰਿਆਂ ਦੇ ਵੀ ਅਫਸਰ ਹੈਵੀ ਆ, ਕ੍ਰਿਸ਼ਨ ਕੁਮਾਰ ਮੇਰੇ ਨਾਲੋਂ ਥੱਲੇ ਆ, ਮੈਂ ਉਹਦਾ ਬੌਸ ਆ।
ਜੀ।
ਤੇ ਇੱਕ ਅਫਸਰ ਦੀ ਸੁਣੀ ਗਈ, ਐਮਐਲਏ ਦੀ ਨਹੀਂ ਸੁਣੀ ਗਈ। ਅੰਮ੍ਰਿਤਸਰ ਸਾਰਾ ਮਾਰਤਾ, ਮਾਝਾ ਨੇ ਸਾਰਾ ਮਾਰਤਾ ਬੰਦੇ ਨੇ, ਇਹਦੀ ਨਲਾਇਕੀ ਤੋਂ।
ਹੂੰ
ਅੱਜ ਇਹਦੇ ਅਫਸਰਾਂ ਨੂੰ ਪੁੱਛ ਕੇ ਵੇਖੋ ਵੀ ਕਿਹਦੀ ਨਲਾਇਕੀ ਆ। ਮੇਰਾ ਰੌਲਾ ਤੇ ਕ੍ਰਿਸ਼ਨ ਕੁਮਾਰ ਨਾਲ, ਇਹਨਾਂ ਚੁੱਕ ਕੇ ਮੇਰੇ ਗਨਮੈਨ ਵਾਪਸ, ਮੇਰੇ ਅਫਸਰ ਬਦਲ, ਜੋ ਮੇਰੇ ਖਿਲਾਫ ਹੋ ਸਕਦਾ। ਹੁਣ ਪਰਚਾ ਕਰਨ ਨੂੰ ਫਿਰਦੇ, ਮੈਨੂੰ ਕਿਸੇ ਦਾ ਫੋਨ ਆਇਆ ਸੀ ਵੀ ਉਹ ਜਿਹੜਾ ਤੇਰੀ ਉਹ ਜਨਾਨੀ ਵਾਲਾ ਰੌਲਾ ਉਹ ਕੱਢ ਕੇ ਇਹਦੇ ਤੇਰੇ ਤੇ ਪਰਚਾ ਕਰਨਗੇ। ਮੈਂ ਕਿਹਾ ਜੋ ਕਰਨਾ ਕਰ ਲੈਣ, ਉਹਨਾਂ ਦਾ ਮਨਸ਼ਾ ਰਾਜੀ ਤੇ ਵਿਜੀਲੈਂਸ ਮੇਰੇ ਪਿੱਛੇ ਲਾਈ ਆ, ਜੋ ਮੈਂ ਕਿਹਾ ਤੁਹਾਡੇ ਤੋਂ ਹੁੰਦਾ ਉਹ ਕਰ ਲਓ, ਨੋ ਪ੍ਰੋਬਲਮ। ਜਦੋਂ ਅਹ ਤੁਰ ਪਏ ਫਿਰ ਤੁਰ ਪਏ। ਅੱਜ ਤੁਸੀਂ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਸਾਰਿਆਂ ਨੂੰ ਵੀ ਜਦੋਂ ਦਿੱਲੀ ਸਰਕਾਰ ਸੀ ਸਾਡੇ ਉੱਤੇ, ਉੱਥੇ ਕਿੰਨੇ ਚੇਅਰਮੈਨ ਲਾਏ ਇਹਨਾਂ ਨੇ, ਕਿੰਨੇ ਸਾਡੇ ਰਾਜ ਸਭਾ ਮੈਂਬਰ ਲੱਗੇ? ਅਸੀਂ ਤਾਂ ਪਹਿਲੋਂ ਵੀ ਪਿੱਟਦੇ ਆ, ਪਹਿਲੋਂ ਅਸੀਂ ਅੰਦਰ ਪਿੱਟਦੇ ਹਾਂ, ਹੁਣ ਅਸੀਂ ਬਾਹਰ ਆ ਗਏ, ਬਸ ਗੱਲ ਤੇ ਆ ਆ।
ਮਤਲਬ ਕਿ ਹੁਣ
ਆਂਦੇ ਅਸੀਂ ਪਹਿਲੋਂ ਵੀ ਰਹੇ ਆ, ਉਦੋਂ ਬੋਲਦਾ ਨਹੀਂ, ਅੱਗੋਂ ਜਵਾਬ ਨਹੀਂ ਦਿੰਦਾ, ਚੁੱਪ ਹੋ ਜਾਂਦਾ, ਗੂੰਗਾ ਹੋ ਜਾਂਦਾ।
ਹੁਣ ਤੇ ਜਿਹੜਾ ਹੁਣ ਸਨੌਰ ਤੋਂ ਸ਼ੇਰ ਪਿੰਜਰੇ ਚੋਂ ਬਾਹਰ ਆ ਗਿਆ, ਹੁਣ ਅੰਦਰ ਵੜਨ ਵਾਲਾ ਨਹੀਂ ਮਤਲਬ।
ਭਾਜੀ ਗੱਲ ਦੱਸਾਂ ਕੀ ਆ, ਦੇਣਾ ਰੱਬ ਨੇ ਆ, ਬਾਬੇ ਬੁੱਢੇ ਨੇ ਦੇਣਾ, ਚੰਗੇ ਭਲੇ ਘਰ ਜੰਮੇ ਆ, ਸੁਰ ਸਿੰਘ ਦੇ ਆ ਪਿੱਛੋਂ ਢਿੱਲੋਂ, ਠੀਕ ਹੈ ਕਿ ਨਹੀਂ?
ਹੂੰ
ਅੱਜ ਦੇ ਨਹੀਂ, ਬੜੇ ਸਾਲਾਂ ਦੇ ਮਝੈਲ ਆ। ਤੇ ਗੱਲ ਆ ਵੀ ਜਾਂ ਤਾਂ ਅਸੀਂ ਤੁਰਦੇ ਨਹੀਂ, ਜੇ ਤੁਰ ਪਈਏ ਵੀ ਪਿੱਛੇ ਨਹੀਂ ਹਟੇ।
ਹੂੰ
ਹੁਣ ਮੈਨੂੰ ਆਏ ਫੋਨ ਮੇਰੇ ਐਮਐਲਏ ਦੇ, ਨਹੀਂ ਆਪਾਂ ਗੱਲ ਕਰਨੇ।
ਹੂੰ
ਮੈਂ ਕਿਹਾ ਭਰਾਓ ਤੁਸੀਂ ਕਰੋ ਗੱਲ, ਮੈਂ ਤੇ ਜਿਸ ਤਰ੍ਹਾਂ ਦਾ ਹੈਗਾ ਇੱਥੇ, ਮੈਂ ਤੇ ਬਿਨਾਂ ਐਮਐਲਏ ਤੋਂ ਹੀ ਠੀਕ ਆ,
ਹੂੰ ਤੇ ਮਾਜਰਾ ਸਾਹਿਬ ਇੱਕ ਚੀਜ਼ ਦੱਸੋ।
ਮੈਂ ਤਾਂ ਲੋਕਾਂ ਦੇ ਨਾਲ ਖੜਾ, ਮੈਂ ਖੜਾ ਰਹੂੰਗਾ।
ਅੱਛਾ ਪਠਾਨ ਮਾਜਰਾ ਸਾਹਿਬ, ਥੋੜੀ ਲੇਟ ਨਹੀਂ ਹੋ ਗਏ?
ਹਾਂ,
ਸਾਢੇ ਤਿੰਨ ਸਾਲ ਚੁੱਪ ਹੀ ਰਹੇ ਤੁਸੀਂ।
ਭਾਜੀ ਹਰ ਇੱਕ ਬੰਦਾ ਇਹ ਕਹਿੰਦਾ ਸੀ, ਅਸੀਂ ਵੀ ਸਰਕਾਰਾਂ 'ਚ ਰਹੇ ਹਾਂ, ਅਕਾਲੀ ਦਲ ਦਾ ਮੈਂ ਦਸ ਸਾਲ ਜ਼ਿਲ੍ਹਾ ਪ੍ਰਧਾਨ ਰਿਹਾ, ਚੇਅਰਮੈਨ ਰਿਹਾ, ਸਾਰੇ ਏ ਬੀ ਸੀ ਡੀ ਪੜ੍ਹ ਕੇ ਪਿੰਡ ਦਾ ਸਰਪੰਚ ਰਿਹਾ, ਟਰੱਕ ਯੂਨੀਅਨ ਦਾ ਪ੍ਰਧਾਨ ਰਿਹਾ। ਹਰ ਇੱਕ ਹੀ ਸਰਕਾਰ ਪਿਛਲੇ ਦੋ ਕੁ ਸਾਲ, ਡੇਢ ਦੋ ਸਾਲ ਕੰਮ ਕਰਦੀ ਹੁੰਦੀ, ਦੋ ਸਾਲ। ਅਸੀਂ ਤਾਂ ਉਹਦੀ ਵੇਟ 'ਚ ਹੀ ਬੈਠੇ ਰਹੇ, ਜਿਵੇਂ ਊਠ ਦਾ ਬੁੱਲ ਨਹੀਂ ਲਮਕਦਾ ਹੁੰਦਾ ਤੇ ਥੱਲੇ ਬੈਠੇ ਹੁੰਦੇ ਵੀ ਮੈਂ ਖਾਊਂਗਾ ਮੈਂ ਖਾਊਂਗਾ, ਉਹ ਸਾਰਿਆਂ ਦੇ ਵੀ ਅਸੀਂ ਹਲਕੇ ਦਾ ਕੁਛ ਕਰ ਲਾਂਗੇ, ਆ ਸਾਡੇ ਹੁਣ ਆਖੇ ਲੱਗ ਜਾਣਗੇ, ਹੁਣ ਲੱਗ ਜਾਣਗੇ। ਇਹ ਤਾਂ ਡੇਢ ਸਾਲ ਰਹਿ ਗਿਆ, ਹੁਣ ਡੇਢ ਸਾਲ 'ਚ ਅਸੀਂ ਕੀ ਕਰ ਲਾਂਗੇ? ਸਾਡੀਆਂ ਤੇ ਜਿੰਨੀਆਂ ਸੜਕਾਂ ਦਾ ਟੁੱਟਾ ਹਾਲ, ਬੁਰਾ ਹਾਲ ਆ, ਅਸੀਂ ਤਾਂ ਉਹ ਵੀ ਨਹੀਂ ਕੁਛ ਕਰ ਸਕਦੇ।
ਹੂੰ
ਦਿੱਲੀ 'ਚ ਕੋਈ ਸਿੱਖ ਮੰਤਰੀ ਬਣਾਇਆ, ਜਰਨੈਲ ਸਿੰਘ ਕਿੱਡਾ ਵਧੀਆ ਬੰਦਾ, ਕੇਜਰੀਵਾਲ ਹਰ ਗਿਆ ਤੇ ਉਹ ਨਹੀਂ ਹਰਿਆ, ਉਹਨੂੰ ਵੀ ਮੰਤਰੀ ਤੱਕ ਨਹੀਂ ਲਾਇਆ ਗਿਆ। ਇਹਨਾਂ ਦੀ ਵੱਸ ਚੱਲੇ, ਇਹ ਕੋਈ ਅਫਸਰ ਨਾ Punjab 'ਚ ਲੱਗਣ ਦੇਣ ਪੰਜਾਬੀ ਭਰਾ ਨੂੰ, ਤੇ ਕੋਈ ਇਹ ਪੱਗ ਵਾਲਾ ਨਾ ਬਰਦਾਸ਼ਤ ਕਰਨ।
ਤੇ ਇਹ ਮਨਸ਼ਾ ਕੀ ਹੈ ਦਿੱਲੀ ਵਾਲਿਆਂ ਦੀ?
ਆਈ ਵੀਰ ਅੰਦਰੋਂ ਸਾਰਾ ਕੁਝ ਹੀ ਆਂਦੇ ਰਹੇ ਆ, ਅੰਦਰ ਬਹਿ ਕੇ ਵੀ ਨਾ ਰੌਲਾ ਪਾਓ, ਜਦੋਂ ਕੋਈ ਗੱਲ ਕਰਦਾ ਉਹਨੂੰ ਆਖ ਦਿੰਦੇ ਵੀ ਤੁਸੀਂ ਡਿਸਪਲਿਨ ਭੰਗ ਭੰਗ ਕਰਦੇ ਹੋ, ਤੁਸੀਂ ਉਲਟ ਚੱਲਦੇ ਹੋ।
ਹੂੰ
ਤੇ ਹੁਣ ਕੀ ਕਰੀਏ, ਅੱਕੇ ਮਾਰੇ ਹੁਣ ਲੋਕਾਂ 'ਚ ਜਾਣਾ, ਲੋਕਾਂ ਤੋਂ ਛਿੱਤਰ ਖਾਈਏ ਜਾ ਕੇ, ਕਿਵੇਂ ਅਸੀਂ ਆਪਦਾ ਆਪ ਲੈ ਕੇ ਜਾਵਾਂਗੇ ਵੀ ਤੂੰ ਆਨਾ ਤੂੰ ਕੀ ਕਰ ਲਿਆ, ਡੇਢ ਸਾਲ ਰਹਿ ਗਿਆ, ਹੁਣ ਤੂੰ ਕੀ ਕਰ ਲਿਆ, ਹੁਣ ਮੈਂ ਕੀ ਕਰ ਸਕਦਾ ਦੱਸੋ? ਕਿਹੜਾ ਜੀ ਕਰਦਾ ਚੱਲਦੀ ਟ੍ਰੇਨ 'ਚੋਂ ਛਾਲ ਮਾਰਨ ਨੂੰ ਜਾਂ ਸਰਕਾਰ ਛੱਡਣ ਨੂੰ?
ਜੀ।
ਪਰ ਜੇ ਹੁਣ ਜਿਹੜੀ ਲੋਕਾਂ ਤੋਂ ਵੋਟਾਂ ਮੰਗੀਆਂ ਆ, ਜੇ ਅਸੀਂ ਉਹ ਵੀ ਨਹੀਂ ਜਾ ਕੇ ਪੂਰੀਆਂ ਕਰ ਸਕਦੇ, ਤੇ ਅਸੀਂ ਐਮਐਲਏ ਬਣ ਕੇ ਲੈਣਾ ਕੀ ਆ? ਕੀ ਤਾਂ ਹੁਣ ਇਹਨਾਂ ਨੂੰ ਸ਼ਰਮ ਆ ਜਾਏ, ਚੱਲ ਮੇਰੀ ਬਲੀ ਦਿੱਤੇ ਆ, ਜੇ ਕਿਸੇ ਮੰਤਰੀ ਦੀ, ਜੇ ਕਿਸੇ ਐਮਐਲਏ ਦੀ ਹੁਣੀ ਸੁਣ ਜਾਣ ਤੇ ਸਾਡੇ Punjab ਦਾ ਕੋਈ ਸੁਧਾਰ ਹੋ ਜਾਏ, ਤੇ ਮੈਂ ਆਖੂੰਗਾ ਵੀ ਮੈਂ ਫਿਰ ਵੀ ਵੱਡੇ ਭਾਗਾਂ ਵਾਲਾ, ਜੇ ਮੇਰੀ ਮੇਰਾ ਕੁਛ ਬਲੀ ਦਿੱਤੇ ਆ, ਜੇ ਦੂਜਿਆਂ ਦੀ ਸੁਣਨ ਲੱਗ ਪੈਣਾ, ਮੈਂ ਫਿਰ ਵੀ ਉਹਨਾਂ ਦਾ ਧੰਨਵਾਦ ਹੋਊਗਾ।
ਹੂੰ ਅੱਛਾ, ਤੁਹਾਨੂੰ ਹੁਣ ਜਦੋਂ ਤੁਸੀਂ ਸਿੱਧਾ ਹੀ ਹੋ ਤੁਰੇ ਹੋ ਤੇ ਤੁਹਾਨੂੰ ਫਿਰ ਡਰਾਵੇ ਦਿੱਤੇ ਜਾ ਰਹੇ ਨੇ ਕਿ ਤੁਹਾਡੇ ਤੇ ਪਰਚਾ ਦਰਜ ਕਰ ਦਾਂਗੇ?
ਡਰਾਵਿਆ ਡਰਾਵੇ ਵਾਲੀ ਨਸਲ ਹੀ ਨਹੀਂ ਮੈਂ, ਨਾ ਮੈਂ ਕਿਸੇ ਤੋਂ ਡਰਦਾ, ਬਾਬੇ ਬੁੱਢੇ ਤੋਂ ਡਰਦਾ ਇਕੱਲੇ ਤੋਂ।
ਨਹੀਂ ਉਦਾਂ ਆ ਰਿਹਾ ਕੋਈ ਏਦਾਂ ਦੀ ਫੋਨ ਫਾਨ ਆ ਰਿਹਾ?
ਠੀਕ ਹੈ ਕਿ ਨਹੀਂ? ਜਿਹਨੇ ਮੈਨੂੰ ਪੈਦਾ ਕੀਤਾ, ਜਿਹਦੀ ਮੈਂ ਅਰਦਾਸ ਨਾਲ ਪੈਦਾ ਹੋਇਆ, ਮੈਂ ਉਹ ਤੋਂ ਹੀ ਡਰਦਾ, ਇਹਨਾਂ ਤੋਂ ਨਹੀਂ ਮੈਨੂੰ ਡਰ ਡੂਰ ਇਹਨਾਂ ਦਾ ਕੋਈ।
ਹੂੰ ਨਹੀਂ, ਤੁਸੀਂ ਕਹਿ ਰਹੇ ਸੀ ਨਾ ਕਿ ਤੁਸੀਂ ਕਹਿ ਰਹੇ ਨਾ ਕਿ ਪਰਚਾ ਦੇ ਦਾਂਗੇ ਏਦਾਂ ਕਰ।
ਬਸ ਜਿਹੜੇ ਡਰਦੇ ਹੁੰਦੇ ਕਿਸੇ ਤੋਂ ਨਹੀਂ ਆਂਦੇ ਹੀ, ਉਹ ਮੈਂ ਠੋਕ ਕੇ ਜਵਾਬ ਦਿੱਤਾ, ਮੈਂ ਇੱਕ ਛੱਡ ਤੂੰ ਭੈਣ, ਮੈਂ ਪਤਾ ਨਹੀਂ ਕਿੰਨਾ ਕੁ ਪਰਚਿਆਂ ਚੋਂ ਬਰੀ ਆ। ਜਿੱਦਣ ਮੈਂ ਇਹਨਾਂ ਦੇ ਨਾਲ ਜੁਆਇਨ ਕੀਤਾ, ਮੈਂ ਏਡੀ ਫਾਈਲ ਲੈ ਕੇ ਗਿਆ ਨਾਲ, ਮੈਂ ਇੰਨੇ ਮੇਰੇ ਤੇ ਪਰਚੇ ਸੀ, ਇੰਨੇ ਚੋਂ ਮੈਂ ਬਰੀ ਆ।
ਹੂੰ ਜੀ
ਇਹ ਸਾਧ ਦਾ ਮੁੰਡਾ ਤੇ ਮੈਂ ਵੀ ਨਹੀਂ ਕਿਸੇ ਦਾ, ਚੰਗੇ ਭਲੇ ਜੱਟ ਦਾ ਮੁੰਡਾ, ਠੀਕ ਹੈ ਕਿ ਨਹੀਂ?
ਜੀ
ਲੜਾਈਆਂ ਝਗੜੇ ਕਰਕੇ ਇੱਥੋਂ ਤੱਕ ਐਮਐਲਏ ਸ਼ਿਪ ਤੱਕ ਪਹੁੰਚਿਆ। ਮੈਨੂੰ ਲੜਾਈਆਂ ਲੜੋਈਆਂ ਦਾ, ਜੇਲ੍ਹ ਜੂਲ ਦਾ ਕੋਈ ਡਰ ਨਹੀਂਗਾ, ਇਹਨਾਂ ਦੇ ਦਬਕੇ ਦੁਬਕੇ ਮੇਰੇ ਉੱਤੋਂ ਦੀ ਲੰਘਦੇ ਆ।
ਹੂੰ ਅੱਛਾ, ਜਦੋਂ ਤੁਹਾਨੂੰ ਸੱਦਦੇ ਰਹੇ ਆ ਦਿੱਲੀ, ਤੇ ਦਿੱਲੀ ਕੀ ਗੱਲਬਾਤ ਹੁੰਦੀ ਰਹੀ ਹੈ?
ਭਾਜੀ ਦਿੱਲੀ ਹਰ ਇੱਕ ਹੀ ਗੱਲ ਡਿਕਟੇਟਰਸ਼ਿਪ 'ਚ, ਜਦੋਂ ਸਾਨੂੰ ਗੁਜਰਾਤ ਭੇਜਿਆ, ਜਿੱਥੇ ਤੇ ਲੜਾਈ ਹੋਊਗੀ, ਜਿੱਥੇ ਕੋਈ ਕੋਈ ਨਹੀਂ ਇਹਨਾਂ ਦੀ ਬਾਤ ਪੁੱਛਦਾ, ਉੱਥੇ ਆਖਣਗੇ ਪਠਾਨ ਮਾਜਰੇ ਨੂੰ ਲਾ ਦਿਓ, ਇਹਦਾ ਕੋਈ ਵਾਲੀ ਵਾਰਸ ਨਹੀਂ, ਇਹ ਲੱਗ ਜੂਗਾ।
ਹੂੰ
ਗੁਜਰਾਤ 'ਚ ਇਹਨਾਂ ਦੇ ਐਲ ਪੌਕ, ਸੀ ਪੌਕ ਸਾਰੇ ਬੱਧੇ ਸੀ ਉੱਥੇ, ਉੱਥੇ ਪਠਾਨ ਮਾਰਾ ਛੁਡਾ ਕੇ ਲਿਆ, ਕੋਈ ਉਦੋਂ ਇਹਨਾਂ ਨੂੰ ਐਮਐਲਏ ਨਹੀਂ ਲੱਭਾ, ਕੋਈ ਇਹਨਾਂ ਨੂੰ ਹੋਰ ਬੰਦਾ ਨਹੀਂ ਲੱਭਾ। ਜਿੱਥੇ ਤੇ ਬਲੀ ਦੇਣੀ ਹੁੰਦੀ ਉੱਥੇ ਤੇ ਪਠਾਨ ਮਾਰੇ ਨੂੰ ਦਿੰਦੇ ਸੀ ਬਲੀ, ਤੇ ਜਦੋਂ ਕੋਈ ਦੇਣ ਲੈਣ ਦੀ ਵਾਰੀ ਆਉਂਦੀ ਉਦੋਂ ਆਖ ਦਿੰਦੇ ਬਦਮਾਸ਼ ਆ ਇਹ।
ਇਹਦਾ ਕੰਟਰੋਲ ਕੋਈ ਨਹੀਂ, ਤੇ ਕੰਟਰੋਲ ਹੈ ਅਸੀਂ ਜੋ ਸੱਚੇ ਆ।
ਹੂੰ
ਮੇਰੇ ਹਲਕੇ ਚੋਂ ਕੋਈ ਕਹਿ ਦੇ, ਮੇਰੇ ਕੋਈ ਅਫਸਰ ਕਹਿ ਦੇਣ ਮੈਂ ਸਾਢੇ ਤਿੰਨਾਂ ਸਾਲਾਂ ਚ ਇਹਨਾਂ ਤੋਂ ਇੱਕ ਰੁਪਈਆ ਲਿਆ ਤਾਂ ਮੈਂ ਦੇਣਦਾਰ ਆ। ਮੈਂ ਗੁਰੂ ਘਰ ਵੜ ਕੇ ਵੀ ਕਹਿ ਸਕਦਾ ਵੀ ਜੇ ਕੋਈ ਉੱਠ ਕੇ ਮੇਰੇ ਤੇ ਐਲੀਗੇਸ਼ਨ ਲਾ ਦੇ, ਹੁਣ ਜੇ ਮੇਰੇ ਤੇ ਇਹਨੇ ਪਰਚਾ ਕਰਨਾ, ਉਹ ਤੋਂ ਜਿਹੜੀ ਮਰਜ਼ੀ ਸਕੀਮ ਲਾ ਕੇ ਪਰਚਾ ਕਰ ਦੇਣ, ਉਹ ਤੇ ਫਿਰ ਸਰਕਾਰਾਂ ਦੇ ਭਾਰੂ ਹੁੰਦੀਆਂ ਨਾ। ਪਰ ਮੇਰੇ ਹਲਕੇ 'ਚ ਪੁੱਛਣ ਵੀ ਪਠਾਨ ਮਾਜਰੇ ਨੇ ਕਿਸੇ ਤੋਂ ਰੁਪਈਆ ਲਿਆ, ਜਾਂ ਜਿੰਨੇ ਮੈਂ ਅਫਸਰ ਸਾਢੇ ਤਿੰਨਾਂ ਸਾਲਾਂ 'ਚ ਲਾਏ ਕਿਸੇ ਤੋਂ ਮਹੀਨਾ ਲਿਆ, ਫਿਰ ਦੇਣਦਾਰ ਆ ਹਰਮੀਤ ਸਿੰਘ ਪਠਾਨ ਮਾਜਰਾ।
ਹੂੰ
ਮੈਂ ਕੋਈ ਮੰਤਰੀ ਦੇ ਨਹੀਂ ਵੀ ਮੈਨੂੰ ਕਮਿਸ਼ਨ ਆਉਂਦੀ ਕਿਤੋਂ, ਠੀਕ ਹੈ ਨੀ, ਆਪਦਾ ਕਰਕੇ ਆਪਦਾ ਖਾਂਦੇ ਆ। ਮੇਰੇ ਕੋਲ ਐਮਪੀ ਜ਼ਮੀਨ ਸੀ, ਆਪਦੀ ਸੌ ਕਿੱਲਾ ਜ਼ਮੀਨ ਵੇਚ ਕੇ ਆਇਆ ਮੈਂ ਜਦੋਂ ਇੱਥੇ ਐਮਐਲਏ ਦਾ ਇਲੈਕਸ਼ਨ ਲੜਨਾ ਸੀ, ਉਹੀ ਪ੍ਰਾਪਰਟੀ ਚਲਾਏ, ਉਹੀ ਆਪਦਾ ਘਰ ਬਣਾਇਆ, ਉਹੀ ਸਾਰਾ ਕੁਝ ਕੀਤਾ।
ਹੂੰ
ਹੁਣ ਉਹਨੂੰ ਘੁਮਾ ਕੇ ਜਿਹੜੇ ਮਰਜ਼ੀ ਬੰਨੇ ਲੈ ਲੈਣ। ਮੈਂ ਇੱਕੋ ਗੱਲ ਪੁੱਛਦਾ ਵੀ ਜਿਹੜਾ ਵੀ ਕੋਈ ਮੇਰੇ ਤੇ ਐਲੀਗੇਸ਼ਨ ਲਾ ਦੂਗਾ, ਸਾਬਤ ਕਰ ਦੂਗਾ ਵੀ ਪਠਾਨ ਮਾਜਰੇ ਨੂੰ ਮੈਂ ਪੈਸੇ ਦੇ ਕੇ ਕੰਮ ਕਰਾਇਆ, ਫਿਰ ਪਠਾਨ ਮਾਜਰਾ ਚੋਰ ਵੀ ਹੈ ਤੇ ਗੁਨਾਹਗਾਰ ਵੀ ਆ।
ਜਦੋਂ ਹੁਣ ਤੁਸੀਂ ਮਾੜਾ ਜਿਹਾ ਕ੍ਰਿਸ਼ਨ ਕੁਮਾਰ ਦੇ ਜਾਂ ਸਰਕਾਰ ਦੇ ਉਲਟ ਬੋਲੇ ਤਾਂ ਤੁਹਾਡੇ ਗਨਮੈਨ ਵਾਪਸ ਲੈ ਲਏ।
ਗਨਮੈਨ ਵਾਪਸ ਲੈ ਲਏ ਮੇਰੇ ਸਾਰੇ ਅਫਸਰ ਵਾਪਸ ਲੈ ਲਏ। ਗਨਮੈਨ ਮੇਰੇ ਕਹਿੰਦੇ ਸਾਨੂੰ ਚਾਹੇ ਸਸਪੈਂਡ ਕਰ ਦੇਣ, ਅਸੀਂ ਤੇਰੇ ਨਾਲ ਰਹਿਣਾ। ਮੈਂ ਪੁੱਤ ਓਏ, ਮੈਂ ਮੇਰਾ ਮੈਂ ਤਾਂ ਹੁਣ ਅੱਗ 'ਚ ਗਿਆ ਵੜ, ਤੇ ਤੁਸੀਂ ਨਾ ਝੁਲਸੋ, ਤੁਹਾਨੂੰ ਤੁਸੀਂ ਪਰਿਵਾਰਾਂ ਨੂੰ ਤੁਹਾਡੀ ਰੋਟੀ ਖਵਾਉਣੀ ਆ, ਤੁਸੀਂ ਆਪਦਾ ਸਾਂਭੋ, ਮੇਰਾ ਕੋਈ ਚੱਕਰ ਨਹੀਂ, ਮੈਨੂੰ ਕੋਈ ਨਹੀਂ ਖਾਂਦਾ, ਮੇਰੇ ਨਾਲ ਮੇਰੇ ਸੱਜਣ ਮਿੱਤਰ, ਮੇਰੇ ਭਰਾ, ਮੇਰਾ ਹਲਕਾ ਹੈਗਾ।
ਹੂੰ ਹੂੰ
ਮੈਨੂੰ ਪਿੱਛੇ ਜੇ ਥ੍ਰੈਟ ਆਈ ਸੀ ਉਦੋਂ ਇਹਨਾਂ ਨੇ ਮੈਨੂੰ ਗਨਮੈਨ ਵੱਧ ਦਿੱਤੇ ਸੀ, ਤੇ ਹੁਣ ਜੇ ਉਨੀ ਕੀ ਹੁੰਦੀ ਹੈ ਸਰਕਾਰ ਆਪ ਹੀ ਜ਼ਿੰਮੇਵਾਰ, ਗਨਮੈਨ ਮੈਂ ਕੀ ਕਰਨੇ ਆ, ਮੈਂ ਰੋਟੀ ਖਵਾਉਣਾ, ਮੈਂ ਕਿਹੜਾ ਉਹਨਾਂ ਤੋਂ ਕੋਈ ਲੈਣਾ ਹੋਰ।
ਹੂੰ ਜੀ। ਤੇ ਜਦੋਂ ਫਿਰ ਤੁਸੀਂ ਹੁਣ ਇਹ ਮੁੱਦਾ ਚੱਕ ਹੀ ਲਿਆ, ਸਰਕਾਰ ਦੇ ਖਿਲਾਫ ਖੜੇ ਹੋ ਹੀ ਗਏ ਹੋ, ਤੇ ਤੁਹਾਨੂੰ ਆਇਆ ਕਿਸੇ ਦਾ ਉਸ ਤੋਂ ਬਾਅਦ ਫੋਨ ਇਸ ਬਿਆਨ ਤੋਂ ਬਾਅਦ?
ਹਾਂਜੀ,
ਜੀ ਤੁਹਾਨੂੰ
ਉਹ ਆਂਦਾ ਸੀ ਵੀ ਤੁਹਾਨੂੰ ਨਹੀਂ ਚਾਹੀਦਾ ਇਹ ਸਰਕਾਰ ਦੇ ਉਲਟ ਨਹੀਂ ਬੋਲਣਾ ਚਾਹੀਦਾ।
ਕਿਹਦਾ ਫੋਨ ਕਿਹਦਾ ਆਇਆ ਸੀ?
ਮੈਂ ਸਰਕਾਰ ਦੇ ਉਲਟ ਮੈਂ ਬੋਲਿਆ ਨਹੀਂ। ਮੈਂ ਦੀਪਕ ਚੌਹਾਨ ਜਿਹੜਾ ਇੱਥੇ ਚੇਅਰਮੈਨ ਲਾਇਆ ਦਿੱਲੀ ਵਾਲਿਆਂ ਨੇ,
ਅੱਛਾ।
ਉਹ ਯੂਪੀ ਵਾਲਾ,
ਅੱਛਾ ਅੱਛਾ, ਉਹਦਾ ਫੋਨ ਆਇਆ।
ਤੇ ਉਹ ਆਂਦਾ ਸੀ ਨਹੀਂ ਚਾਹੀਦਾ ਵੀ ਤੁਸੀਂ ਸਾਨੂੰ ਦੱਸਣਾ ਹੈ। ਮੈਂ ਤੈਨੂੰ ਦੱਸਿਆ ਸੀ ਪਹਿਲੋਂ ਸੱਤ ਮਹੀਨੇ ਪਹਿਲੋਂ ਕੋਈ ਅਫਸਰਾਂ ਦੀ ਸ਼ਿਕਾਇਤ ਕੀਤੀ, ਉਹਦਾ ਤੁਸੀਂ ਕੀ ਕਰ ਲਿਆ ਸੀ?
ਹੂੰ
ਮੈਂ ਉਹ ਆਂਦਾ ਵੀ ਉਹ ਸਾਨੂੰ ਆਂਦੇ ਵੀ ਤੁਸੀਂ ਕੌਣ ਨੇ ਸਾਨੂੰ ਲਾਹੁਣ ਵਾਲੇ? ਆਂਦਾ ਆਪ ਕੀ ਸੁਣਨੇ ਤੋਂ ਲੱਗੇ। ਮੈਂ ਸੁਣਨੇ ਨਹੀਂ ਲੱਗੇ, ਸਾਨੂੰ ਸਾਡੀ ਔਕਾਤ ਪਤਾ ਲੱਗਿਆ ਵੀ ਇਹਨਾਂ ਨੂੰ ਅਸੀਂ ਬਦਲਾ ਨਹੀਂ ਸਕਦੇ, ਅਸੀਂ ਆਪ ਹੀ ਬਦਲ ਗਏ ਆ।
ਹੂੰ ਤੇ ਪ੍ਰਧਾਨ ਨੇ ਅਮਨ
ਮੇਰਾ ਤਾਂ ਐਸੇ ਨਾ ਬੋਲੋ, ਮੈਂ ਮੈਂ ਤੇ ਐਸੇ ਬੋਲੂ, ਹੁਣ ਜੋ ਹੋਣਾ ਤੁਸੀਂ ਜੋ ਕਰਨਾ ਕਰ ਲਿਓ।
ਪ੍ਰਧਾਨ ਅਮਨ ਅਰੋੜਾ ਸਾਹਿਬ ਦਾ ਨਹੀਂ ਫੋਨ ਆਇਆ?
ਨਾ, ਉਹਨਾਂ ਦਾ ਨਹੀਂ ਆਇਆ ਜੀ।
ਅੱਛਾ।
ਉਹ ਭਾਊ ਦੁਖੀ ਸਾਰੇ ਹੀ ਆ।
ਅੱਛਾ।
ਉਹਦਾ ਉਹਦਾ ਉਹ ਚੰਗਾ ਭਲਾ ਮੰਤਰੀ, ਉਹਨੂੰ ਝਾੜ ਝੂੜ ਦਿੱਤਾ, ਇਹ ਬਖਸ਼ਦੇ ਬੁਖਸ਼ਦੇ ਨਹੀਂ ਕਿਸੇ ਨੂੰ ਵੀ। ਇਹ ਉਹ ਜਿਹੜਾ ਸੱਪ ਨਹੀਂ ਹੁੰਦਾ ਆਪਣੇ ਬੱਚੇ ਖਾਣ ਵਾਲਾ, ਉਹ ਆਏ।
ਹੂੰ ਹੂੰ ਤੇ ਇਹ ਸਾਰਾ ਜਿਹੜਾ ਘਟਨਾਕ੍ਰਮ ਵਾਪਰਿਆ ਜਦੋਂ ਦਿੱਲੀ ਹਾਰਨ ਤੋਂ ਬਾਅਦ, ਜਦੋਂ ਇਹਨਾਂ ਨੇ Punjab ਵੱਲ ਕੂਚ ਕੀਤਾ ਹੈ, ਜਦੋਂ ਲੁਧਿਆਣੇ ਤੋਂ ਇਲੈਕਸ਼ਨ ਲੜਾਈ ਗਈ ਹੈ, ਇਹ ਸਾਰਾ ਘਟਨਾਕ੍ਰਮ ਉਸ ਤੋਂ ਉਦੋਂ ਵਾਪਰਿਆ ਕਿ ਪਹਿਲਾਂ ਵੀ ਸਾਰਾ ਕੁਝ ਇਦਾਂ ਹੀ ਚੱਲਦਾ ਰਿਹਾ?
ਉਹ ਚਾਲੂ ਦੇ ਪਹਿਲੋਂ ਹੀ ਹੈਗੇ ਸਾਰੇ, ਇਹ ਇੱਕ ਬਦਲੀ ਨਹੀਂ ਕਰ ਸਕਦਾ ਕੋਈ ਮੰਤਰੀ, ਇੱਕ ਬਦਲੀ ਵੀ। ਇਹਨਾਂ ਨੂੰ ਫੋਨ ਕਰਕੇ ਪੁੱਛੋ, ਜਿਹੜਾ ਮੁੱਕਰੇ ਮੈਨੂੰ ਲੈਣ ਤੇ ਲੈ ਲਿਓ।
ਹੂੰ।
ਇਹਨੂੰ ਕਹੋ ਵੀ ਚੌਂਕੀਦਾਰ ਦੀ ਬਦਲੀ ਕਰਕੇ ਵਿਖਾ ਜੇ ਤੇਰੇ ਚ ਦਮ ਆ ਤੇ। ਇਹ ਆਖਣਗੇ ਜੀ ਦਿੱਲੀ ਵਾਲਿਆਂ ਤੋਂ ਫੋਨ ਕਰਾਓ ਤੇ ਫੇਰ ਕਰਾਂਗੇ।
ਅੱਛਾ, ਸੀਐਮ ਮੁੱਖ ਮੰਤਰੀ। ਅੱਛਾ।
ਹਾਂਜੀ, ਇਹ ਡੱਬੀਆਂ ਵਿਚਾਰੇ ਉਹ ਡੱਬ ਡੱਬ ਵੱਜਦੇ, ਹੁਣ ਇਹਨਾਂ ਦੀ ਮਰਜ਼ੀ ਜੇ ਮਰਨਾ ਤੇ ਮਰਨ, ਉੱਥੇ ਕੀ ਕਰਨਾ।
ਹੂੰ ਤੇ ਸੀਐਮ ਮਾਨ ਦਾ ਕੋਈ ਰਿਐਕਸ਼ਨ ਦੱਸੋ ਕਿ ਉਹ ਤਾਂ ਬਿਲਕੁਲ ਹੀ ਚੁੱਪ ਕਰਕੇ ਬਹਿ ਗਏ, ਮਤਲਬ ਗੋਡੇ ਟੇਕ ਤੇ ਸੀਐਮ ਮਾਨ ਨੇ।
ਉਹ ਭਰਾਵਾ, ਜੇ ਜੇ ਉਹ ਜੁਰਤ ਕਰੇ ਤੇ ਸਾਨੂੰ ਦਿੱਲੀ ਵਾਲਿਆਂ ਨੂੰ ਅਸੀਂ ਇੱਕ ਘੰਟੇ 'ਚ ਭਜਾ ਦਈਏ, ਇੱਕ ਘੰਟਾ ਵੀ ਜ਼ਿਆਦਾ ਚੁੱਕ ਕੇ ਸਲਾਖਾਂ 'ਚ ਦੇ ਦਈਏ ਇਹਨਾਂ ਨੂੰ ਅੰਦਰ।
ਹੂੰ
ਉਹ ਤਾਂ ਉੱਠੇ ਨਾ ਮਾੜਾ ਜਿਹਾ, ਉਹ ਤਾਂ ਸਾਡੇ ਤੇ ਕਾਰਵਾਈਆਂ ਕਰਦਾ, ਉਹਨਾਂ ਤੋਂ ਪੁੱਛ ਕੇ ਡਰਦਾ ਹੀ।
ਹੂੰ ਠੀਕ ਹੈ। ਤੇ ਵਿੱਚ ਜੇ ਇਹ ਵੀ ਚਰਚਾ
ਜੇ ਉਹ ਇੰਨੇ ਜੋਗਾ ਹੋਵੇ, ਪੰਜਾਬੀ ਬਣੇ ਤੇ ਫਿਰ ਇਹਨਾਂ ਦੀ ਤਾਕਤ ਹੈ ਤੇ ਚੂਚਾ ਕਰ ਜਾਣ। ਸਾਡੇ ਤੇ ਡਿਕਟੇਟਰਸ਼ਿਪ ਕਰ ਸਕਦਾ ਪੰਜਾਬੀਆਂ ਤੇ ਕੋਈ?
ਹੂੰ ਤੇ ਡਰ ਇਹ ਆ ਵੀ ਸੀਐਮ ਮਾਨ ਦੀ ਕੁਰਸੀ ਨਾ ਕਿਤੇ ਹਿਲ ਜੇ, ਇਹ ਡਰ ਹੈ।
ਭਾਜੀ ਕੁਰਸੀ ਕਿੱਡੀ ਕੁ ਵੱਡੀ ਚੀਜ਼ ਹੁੰਦੀ, ਲੋਕ ਵੱਡੇ ਕਿ ਕੁਰਸੀ ਵੱਡੀ, ਮੈਨੂੰ ਇਹ ਸਮਝਾਓ।
ਕੋਈ ਨਾ ਕੋਈ ਡਰ ਤਾਂ ਹੈਗਾ ਮਾਨ ਸਾਹਿਬ ਨੂੰ, ਕੋਈ ਨਾ ਕੋਈ ਡਰ ਹੈ ਨਾ ਜਿਹਦਾ।
ਕੁਰਸੀ ਕੀ ਚੀਜ਼ ਆ? ਮੈਂ ਉਹੀ ਪੁੱਛਦਾ ਵੀ ਮੈਂ ਮੈਂ ਮੇਰੇ ਤੋਂ ਸਾਰੀਆਂ ਪਾਵਰਾਂ ਵਾਪਸ ਲੈਣੀਆਂ, ਮੈਂ ਮਰ ਜੂ ਹੁਣ?
ਹੂੰ
ਮੇਰੇ ਨਾਲ ਲੋਕ ਹੈਗੇ ਆ, ਮੇਰਾ ਪਰਿਵਾਰ ਆ ਚੰਗਾ ਭਲਾ। ਜੇ ਲੋਕ ਦੁਬਾਰਾ ਤਾਕਤ ਦੇਣਗੇ ਤੇ ਫੇਰ ਆ ਜਾਂਗੇ, ਨਹੀਂ ਤੇ ਐਮਸੀ ਨਹੀਂ ਬਣ ਸਕਦਾ ਕੋਈ, ਜਿਹੜੇ ਹਾਲਾਤ ਆ ਸਾਡੇ।
ਨਹੀਂ ਪਠਾਨ ਮਾਜਰਾ ਸਾਹਿਬ ਦੇਖੋ, ਕੋਈ ਨਾ ਕੋਈ ਡਰ ਤਾਂ ਹੈਗਾ ਨਾ ਜਿਹਦਾ ਕਰਕੇ ਮਾਨ ਸਾਹਿਬ ਲੋਕਾਂ ਦੇ ਨਾਲ ਖੜੇ ਨਹੀਂ ਹੁੰਦੇ, ਪੰਜਾਬ ਦੀ ਗੱਲ ਨਹੀਂ ਕਰਦੇ।
ਭਾਜੀ ਡਰਾਉਂਦੇ ਤਾਂ ਹੁਣ ਮੈਨੂੰ ਵੀ ਸੀ, ਮੈਂ ਡਰ ਲਾ ਲਿਆ, ਮੈਂ ਵੇਖ ਲੂੰ ਮੈਂ ਮੈਂ ਕਿੱਦਾਂ ਕੁ ਮਰ ਚੱਲਿਆ।
ਹੂੰ ਮਤਲਬ ਕਮੀ ਮਾਨ ਸਾਹਿਬ 'ਚ ਵੀ ਹੈਗੀ ਆ,
ਮੈਨੂੰ ਵੀ ਡਰਾਉਂਦੇ ਸੀ। ਹੈਂ,
ਕਮੀ ਮਾਨ ਸਾਹਿਬ 'ਚ ਵੀ ਹੈਗੀ ਆ।
ਬਿਲਕੁਲ ਕਮੀ ਹੈਗੀ। ਜਦੋਂ ਉਹ ਡਰਦਾ ਉਹਨਾਂ ਤੋਂ ਕਮੀ, ਉਹਨਾਂ ਨੂੰ ਡਰ ਕਾਹਦਾ? ਅਸੀਂ ਤਾਂ ਪਹਿਲਾਂ ਵੀ, ਮੈਨੂੰ ਇੱਕ ਹੋਰ ਸੁਣ ਲਓ, ਇਹ ਨਹੀਂ ਵੀ ਮੈਂ ਅੱਜ ਦੀ ਗੱਲ ਕਰਦਾ, ਮੈਨੂੰ ਅੱਜ ਤੋਂ ਪਹਿਲਾਂ ਵੀ ਕੋਈ ਛੇਤੀ ਫੋਨ ਨਹੀਂ ਕੋਈ ਕਰਕੇ ਰਾਜੀ, ਉਹਨਾਂ ਨੂੰ ਪਤਾ ਵੀ ਇਹਨੇ ਪੁੱਠਾ ਬੋਲਣਾ ਅੱਗੋਂ।
ਹੂੰ
ਜਿਹੜੇ ਹੁਣ ਆਹ ਪੁੱਠੇ ਨੂੰ ਤੁਸੀਂ ਇੱਥੋਂ ਮਾਰੋ ਮਿਹਣੇ ਮੂਹਣੇ ਜਾਂ ਉੱਠੀ ਪਵੇ,
ਤੇ ਹੁਣ ਤੁਹਾਡਾ ਹੂੰ ਅੱਛਾ ਚਲੋ, ਤੁਸੀਂ ਅਸੀਂ ਉਮੀਦ ਇਹੀ ਕਰਦੇ ਹਾਂ ਕਿ ਹੜ੍ਹ ਪੀੜਤਾਂ ਦੇਖੋ, ਜਿੰਨਾ ਲੋਕਾਂ ਨੇ ਤੁਹਾਨੂੰ ਜਿਤਾਇਆ ਹੈ ਤੁਸੀਂ ਉਹਨਾਂ ਦੀ ਮਦਦ ਕਰਦੇ ਰਹੋ।
ਤੁਸੀਂ ਇੱਥੋਂ ਕਰਾਓ।
ਬਾਕੀ ਜੇਕਰ ਤੁਸੀਂ ਅੱਜ ਉੱਠੇ ਹੋ, ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਹੈ, ਤਾਂ ਲੋਕ ਵੀ ਕਿਤੇ ਨਾ ਕਿਤੇ ਤੁਹਾਡਾ ਸਾਥ ਜ਼ਰੂਰ ਦੇਣਗੇ ਮਾਜਰਾ ਸਾਹਿਬ।
ਭਾਜੀ ਹੋਰ ਆ ਇੱਕ ਤੁਹਾਨੂੰ ਮੈਂ ਹੋਰ ਇਹਦੇ ਚ ਦੱਸਦਾ, ਸਾਢੇ ਤਿੰਨ ਲੱਖ ਕਿਊਸਕ ਪਾਣੀ ਉੱਥੇ ਇਕੱਠਾ ਹੋ ਸਕਦਾ ਮਾਝੇ ਚ, ਜਿਹੜੀ ਉਹ ਆਪਣਾ ਦਰਿਆ ਤੇ ਸਾਢੇ ਚੌਦਾਂ ਲੱਖ ਕਿਊਸਕ ਇਕੱਠਾ ਕਰਕੇ ਬੰਨਾਂ ਦੀ ਕੰਪੈਸਿਟੀ ਨਹੀਂ ਸੀ ਇੰਨੀ, ਉਹਨੂੰ ਓਵਰ ਕਰਕੇ ਇਹਨੇ ਪਿਓ ਦੇ ਪੁੱਤ ਨੇ ਦਰ ਨਹੀਂ ਖੋਲਣ ਦਿੱਤੇ ਕ੍ਰਿਸ਼ਨ ਕੁਮਾਰ ਨੇ, ਸਾਰਾ ਮਾਝਾ ਡੋਬਤਾ ਇਹਨੇ।
ਹੂੰ ਹੂੰ
ਉਹਦੀ ਕਾਰਵਾਈ ਕਰਨ ਦੇ ਬਜਾਏ ਮੇਰੇ ਤੇ ਕਾਰਵਾਈ ਕਰਤੀ ਆ ਇਹਨੇ।
ਹੂੰ
ਮੇਰੇ ਤੋਂ ਹੁਣ ਕੀ ਸੁਣਨ ਲੱਗੇ ਵੀ ਐਡੇ ਅਫਸਰਾਂ ਤੋਂ ਡਰਨ ਡਏ ਆ।
ਹੂੰ
ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਵੀ ਮੇਰੀ ਪਾਵਰ ਕੀ ਆ, ਮੈਂ ਕੀ ਕਰ ਸਕਦਾ, ਤੇ ਉਹਨੂੰ ਤੁਸੀਂ ਕੀ ਸਮਝਾ ਲਓਗੇ?
ਹੂੰ ਬਿਲਕੁਲ।
ਐਮਐਲਏ ਦੇ ਕਰਾ ਸਕਦੇ ਸਿਰਫ ਵੀ ਕਾਰਵਾਈ ਐਮਐਲਏ ਦੇ, ਐਮਐਲਏ ਨੂੰ ਡਰਾ ਕੇ ਰੱਖੋ, ਐਮਐਲਏ ਡਰਨਗੇ ਨਹੀਂ ਉਹ ਸਾਡਾ ਕੰਮ ਚੱਲਦਾ ਰਹੂਗਾ।
ਮਤਲਬ ਜਿਹੜੀ ਸਰਕਾਰ ਆ ਉਹ ਬਿਊਰੋਕਰੇਟਸ ਚਲਾ ਰਹੇ ਆ, ਨਾ ਕਿ ਸਾਡੇ ਲੀਡਰ ਚਲਾ ਰਹੇ ਆ, ਇਹ ਸਮਝੀਏ?
ਬਿਲਕੁਲ ਭਾਜੀ, ਤੁਸੀਂ ਆ ਵੇਖ ਹੀ ਲਿਆ, ਇੱਕ ਐਮਐਲਏ ਗੱਲ ਕਰਦਾ ਆਪਦੇ ਹਲਕੇ ਦੀ ਵੀ ਇਹਦੇ ਕੋਲ ਮੈਂ ਵੀਹ ਵਾਰੀ ਗਿਆ, ਇਹ ਮੇਰੀ ਸੁਣੀ ਨਹੀਂ, ਮੈਨੂੰ ਸੱਦਦੇ, ਉਹਨੂੰ ਸਾਹਮਣੇ ਪਾਉਂਦੇ ਵੀ ਤੇਰੇ ਕੋਲ ਆਇਆ ਸੁਣੀ ਕਿਉਂ ਨਹੀਂ, ਮੇਰੀ ਕਾਰਵਾਈ ਕਰਤੀ ਆ ਉਹਨੂੰ।
ਹੂੰ ਹੂੰ
ਉਹਨੂੰ ਫਿਰ ਸ਼ਹਿ ਹੀ ਦੇਣ ਦੇ ਨਾ ਅਫਸਰਾਂ ਨੂੰ ਵੀ ਅਸੀਂ ਐਮਐਲਏ ਦੀ ਕਿਸੇ ਦੀ ਪਰਵਾਹ ਨਹੀਂ ਕਰਦੇ, ਸਾਨੂੰ ਤੁਸੀਂ ਚਾਹੀਦੇ ਹੋ।
ਜੀ। ਹੂੰ ਜੀ। ਅੱਛਾ, ਮੈਨੂੰ ਜਾਂਦੇ ਜਾਂਦੇ ਇਹ ਵੀ ਦੱਸਦੇ ਚੱਲੋ ਕਿ ਜਦੋਂ ਮਨੀਸ਼ ਸਿਸੋਦੀਆ ਇਹ ਕਹਿੰਦੇ ਸੀਗੇ ਕਿ ਸ਼ਾਮ ਦਾਮ ਡੰਡ ਭੇਦ, ਤੇ ਉਸ ਤੋਂ ਬਾਅਦ ਕੋਈ ਗੱਲਬਾਤ ਇਹਨਾਂ ਨੇ ਕੀਤੀ ਕਿ ਬਾਈ ਤੁਸੀਂ ਹੁਣ PUNJAB 'ਚ ਨਾ ਵੜਿਓ, ਨਹੀਂ ਤੇ ਲੋਕਾਂ ਨੇ ਪਿੱਛੇ ਪੈ ਜਾਣਾ ਤੁਹਾਡੇ?
ਹਾਂ, ਅਸੀਂ ਇਹੋ ਹੀ ਆਖਿਆ ਸੀ ਵੀ ਹੁਣ ਵੀ ਹੁਣ ਡਾਂਗਾ ਖਾਣ ਨੂੰ ਤਿਆਰ ਰਹੋ, ਜਿਹੜੇ ਤੁਸੀਂ ਗੱਲਾਂ ਕਰਦੇ ਹੋ ਇਹ ਪੰਜਾਬੀ ਪਿਆਰ ਨਾਲ ਦੇ ਵੋਟ ਪਾ ਸਕਦੇ ਆ।
ਹੂੰ
ਇਹ ਦਬਿਆਂ ਤੇ ਆਪਣੇ ਬੱਚਿਆਂ ਤੋਂ ਜਾਂ ਦੂਜੇ ਤੀਜੇ ਤੋਂ ਵੀ ਨਹੀਂ ਕਿਸੇ ਦੇ ਕਾਬੂ ਆਉਂਦੇ। ਇਹ ਨਹੀਂ, ਇਹਨਾਂ ਦਾ ਹਿਸਾਬ ਕਿਤਾਬ ਵੱਖਰਾ ਹੀ ਆ, ਇਹ ਉਲਟ ਪਾਣੀ ਚੜਾਉਣ ਵਾਲੇ ਆ ਪੰਜਾਬੀ।
<laughs> ਜੀ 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 ਬਿਲਕੁਲ।
ਇਹ ਪਿਆਰ ਨਾਲ ਵੋਟਾਂ ਮੰਗੀਆਂ ਸੀ, ਅਸੀਂ ਆਹ ਕਰਾਂਗੇ ਉਹ ਕਰਾਂਗੇ, ਉਹਦੇ 'ਚ ਵੋਟਾਂ ਪੈ ਗਈਆਂ। ਕੋਈ ਡੰਡ ਭੇਦ ਨਾ ਫਲਾਨੇ ਨਾ ਢੀਕੜੇ ਨਾ ਤੇ ਅਬਦਾਲੀ ਵਰਗੇ ਭਜਾ ਕੇ ਰੱਖੇ ਤੇ ਗੱਲ ਹੀ ਕੋਈ ਨਹੀਂ।
ਹੂੰ ਹੂੰ ਅੱਛਾ, ਇੱਕ ਚੀਜ਼ ਜਾਂਦੇ ਜਾਂਦੇ ਛੋਟਾ ਜਿਹਾ ਸਵਾਲ।
ਇੱਕ ਇਹਨੂੰ ਇਹਨੂੰ ਭਗਤ ਸਿੰਘ ਦੀ ਪੱਗ, ਭਗਤ ਸਿੰਘ ਦੀ ਪੱਗ ਬੰਨਦਾ ਮੈਂ ਇੱਕ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦਾ, ਭਗਤ ਸਿੰਘ ਦੇ ਪੰਜ ਪੈਸੇ ਆਪਾਂ ਉਹਦੇ ਕਦਮਾਂ ਤੇ ਚੱਲ ਜੀ ਨਾ, ਪੰਜ ਪੈਸੇ ਵੀ, ਤੇ ਸ਼ਾਇਦ ਆਪਣੀ ਜ਼ਮੀਰ, ਉਹ ਅੰਗਰੇਜ਼ਾਂ ਨਾਲ ਪੰਗਾ ਲਿਆ ਸੀ ਉਹਨੇ ਕਿੱਡੀ ਵੱਡੀ ਸਰਕਾਰ ਨਾਲ, ਤੈਨੂੰ ਸਿਰਫ ਸਾਡਾ ਸਾਥ ਚਾਹੀਦਾ, ਅਸੀਂ ਤੇਰੇ ਨਾਲ ਆ।
ਜੀ
ਇਹਨਾਂ ਪੰਜਾਂ ਸੱਤਾਂ ਤੋਂ ਨਾ ਡਰ, ਆਪਣੇ ਆਪ ਨੂੰ ਪਛਾਣ ਤੇ ਚੰਗਾ ਰਹੇਗਾ। ਮੈਂ ਇੱਕ ਕਹਾਵਤ ਸੁਣਾ ਸਕਦਾ ਛੋਟੀ ਜੀ?
ਜੀ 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 ਬਿਲਕੁਲ।
ਇੱਕ ਜੰਗਲ ਦੇ ਵਿੱਚ ਚਲ ਗਿਆ ਆਜੜੀ, ਉਹਨੂੰ ਸ਼ੇਰ ਦਾ ਬੱਚਾ ਲੱਭ ਗਿਆ ਛੋਟਾ ਜਿਹਾ, ਤੇ ਉਹ ਉਹਨੇ ਨਾਲ ਹੀ ਲੈਂਦਾ ਆਪਣੇ ਭੇਡਾਂ ਦੇ ਨਾਲ ਪਲਦਾ ਰਿਹਾ, ਵੱਡਾ ਹੋ ਗਿਆ। ਪਰ ਉਹ ਘਾਹ ਖਾਇਆ ਕਰੇ, ਉਹਦੇ ਢਿੱਡ ਨਾ ਭਰਿਆ ਕਰੇ, ਭੁੱਖਾ ਰਿਹਾ ਕਰੇ। ਕਿਸੇ ਨੇ ਆਣ ਕੇ ਆਖਿਆ, ਉਹ ਤੂੰ ਆ ਜਿਹੜਾ ਨਾਲ ਤੁਰਿਆ ਫਿਰਦਾ ਦਾਣਾ ਖਾਣਾ ਤੇਰਾ, ਤੂੰ ਇਹਨਾਂ ਦੇ ਵਿੱਚ ਕਿਉਂ ਤੁਰਿਆ ਫਿਰਦਾ? ਤੇ ਉਹ ਆਂਦਾ ਵੀ ਨਹੀਂ ਯਾਰ, ਇਹ ਆਪਣੇ ਰਿਸ਼ਤੇਦਾਰ ਆ, ਸੱਜਣ ਮਿੱਤਰ, ਮੈਂ ਤੇ ਇਹਨਾਂ 'ਚ ਵੱਡਾ ਹੋਇਆ। ਉਹ ਆਂਦਾ ਹੋਇਆ ਹੋਏਗਾ, ਪਰ ਇਹ ਤੇਰਾ ਖਾਣਾ ਦਾਣਾ, ਭੁੱਖਾ ਮਰਨਾ, ਕਿਸੇ ਦਿਨ ਤੇਰੀ ਸਵਾਸ ਪੂਰੀ ਹੋ ਜਾਣੇ, ਵੀ ਬਚ ਜਾ, ਇਹਨਾਂ ਨੂੰ ਖਾ ਖੂ ਲੈ। ਉਹਨੂੰ ਚਲੋ ਝੁਣਚਣੀ, ਜਿਵੇਂ ਮੈਂ ਇਹਨੂੰ ਦੇਣ ਡਿਆ ਝੁਣਚਣੀ ਨੂੰ ਕਹਾਵਤ ਸੁਣਾ ਕੇ ਵੀ ਆਪਣੇ ਆਪ ਚਾਹ ਬੜਕ ਮਾਰ ਤੇ ਫਿਰ ਵੇਖੀ ਤਮਾਸ਼ਾ, ਮਾਰ ਕੇ ਤੇ ਵੇਖ ਇੱਕ ਵਾਰੀ ਬੜਕ, ਜੋ ਬੜਕ ਮਾਰੀ ਤੇ ਉਹ ਸਭ ਭੱਜ ਗਏ, ਜਿਵੇਂ ਵੀ ਦਿੱਲੀ ਵਾਲੇ ਵੇਖੋ ਘੰਟੇ ਜਾਂਦੇ ਕਿ ਨਹੀਂ ਜਾਂਦੇ।
ਹੂੰ
ਉਸ ਤੋਂ ਬਾਅਦ ਉਹ ਆਪਣੇ ਆਪ ਚੋਂ ਆਇਆ, ਉਹਨੂੰ ਪਤਾ ਲੱਗਾ ਵੀ ਮੈਂ ਵਾਕਈ ਸ਼ੇਰ ਆ।
ਹੂੰ
ਉਹ ਭੇਡਾਂ ਖਾਣ ਲੱਗੇ ਬਚ ਗਿਆ। ਇਹਨਾਂ ਨੂੰ ਮੈਂ ਨਾ ਵੀ ਸ਼ੇਰ ਬਣ, ਇਹਨਾਂ ਦੇ ਵਿੱਚੋਂ ਇੱਜੜ ਚੋਂ, ਇਹਨਾਂ ਚੋਂ ਦਿੱਲੀਆਂ ਚੋਂ ਨਿਕਲ, PUNJAB ਦੇ ਨਾਲ ਤੁਰ ਪਾ। ਇਹ ਤੋਂ ਬਾਅਦ ਮੈਨੂੰ ਹੁਣ ਕੀ ਕਹਿ ਸਕਦਾ, ਇਹ ਤੋਂ ਵੱਡੀ ਕੋਈ ਕਹਾਵਤ ਦੇ ਸਕਦਾ?
ਹੂੰ ਅੱਛਾ, ਜਾਂਦੇ ਜਾਂਦੇ ਇਹ ਦੱਸੋ ਮੈਨੂੰ ਕਿ ਰਾਘਵ ਚੱਡਾ ਦੀ ਕੀ ਪੋਜੀਸ਼ਨ ਹੈ? ਲਾਂਭੇ ਹੋ ਗਏ ਰਾਘਵ ਚੱਡਾ, ਉਹ ਕੀ ਕਾਰਨ ਹੈ?
ਉਹ ਰਾਘਵ ਚੱਡੇ ਨੇ ਵੀ ਟਰਾਈ ਮਾਰੀ ਸੀ ਵੀ ਮੈਂ ਕੁਛ ਕਰ ਲਾਂ, ਪਰ ਬਣਿਆ ਕੁਛ ਨਹੀਂ।
ਹੂੰ
ਸਭ ਵੀਰਾ ਪੇਟ ਭਰ ਕੇ ਗਏ ਐ ਤਸੱਲੀ ਕਰਕੇ, ਹਰ ਇੱਕ ਚੀਜ਼ ਖਾ ਪੀ ਕੇ ਨਿਸ਼ਾ ਕਰਕੇ, ਜਿਹਦਾ ਢਿੱਡ ਭਰ ਜਾਂਦਾ ਉਹ ਚੱਲ ਜਾਂਦਾ, ਦੂਜਾ ਆ ਜਾਂਦਾ ਖਾਲੀ ਪੇਟ ਵਾਲਾ, ਉਹ PUNJAB ਨੂੰ ਲੁੱਟ ਕੇ ਫਿਰ ਉਹ ਚੱਲ ਜਾਂਦਾ, ਫਿਰ ਦੂਜਾ ਆ ਜਾਂਦਾ।
ਹੂੰ
ਹੁਣ ਵੰਨ ਸਵੰਨੇ ਆਏ ਆ, ਹੁਣ ਪੂਰੀ ਪਲਾਈ ਖਾ ਰਹੇ ਆ, ਪਲਾਈ ਖਾ ਕੇ ਚੱਲ ਚੁਲ ਜਾਣਗੇ ਮੁੱਛਾਂ ਮੱਛਾਂ ਲਬੇੜ ਕੇ, ਤਾਂ ਅਸੀਂ ਬਾਅਦ ਚ ਕਰਦੇ ਰਵਾਂਗੇ ਵੀ ਜਦੋਂ ਲੋਕ ਭੇਡਾਂ ਸਾਨੂੰ ਆਂਦੇ ਨਾ, ਮੈਂ ਤਾਂ ਲੋਕਾਂ ਨੂੰ ਆਂਦਾ ਵੀ ਵਾਕਿਆ ਅਸੀਂ ਭੇਡਾਂ 'ਚ ਬੋਲ ਨਹੀਂ ਸਕਦੇ ਤੇ ਬਾਨਵੇਂ ਭੇਡਾਂ ਤੇ ਪਚਾਨਵੇਂ ਹੋ ਗਈਆਂ, ਮੈਂ ਇਹਦੇ ਵਿੱਚੋਂ ਨਿਕਲ ਗਿਆ ਭੇਡਾਂ ਚੋਂ, ਇੱਕ ਪਹਿਲੋਂ ਨਿਕਲਿਆ, ਦੂਜਾ ਮੈਂ ਨਿਕਲ ਗਿਆ।
ਹੂੰ ਜੀ।
ਹੁਣ ਮੈਨੂੰ ਭੇਡਾਂ ਨਾ ਆਖਿਆ ਕਰੋ, ਮੈਂ ਸਾਰਿਆਂ ਨੂੰ ਬੇਨਤੀ ਕਰਕੇ ਆਨਾ ਵੀ ਦੂਜਿਆਂ ਨੂੰ ਜ਼ਰੂਰ ਕਹੋ ਜਿਹੜੇ ਜਿਹੜੇ ਨਹੀਂ ਤੁਰਦੇ PUNJAB ਦੇ ਨਾਲ।
ਹੂੰ ਅੱਛਾ, ਹੁਣ ਫਿਰ ਕੋਈ ਨਵੀਂ ਪਾਰਟੀ ਦਾ ਤੁਸੀਂ ਰੁਖ ਕਰੋਗੇ?
ਕਿਸੇ ਪਾਰਟੀ ਵੱਲ ਰੁੱਖ ਨਹੀਂ ਕਰੂੰਗਾ ਅਜੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਜਿੰਨਾ ਕੁ ਆਪਣਾ ਮਨ ਦੀ ਭੜਾਸ ਕੱਢ ਕੇ, ਉਹ ਤੋਂ ਬਾਅਦ ਮੇਰੀ ਇਹ ਜੇਲ੍ਹ ਯਾਤਰਾ ਕਰਾਉਣਗੇ, ਮੈਂ ਜੇਲ੍ਹ ਯਾਤਰਾ ਜਾਊਂਗਾ। ਅਗਲਾ ਸਟੈਪ ਕੀ ਹੁੰਦਾ ਫਿਰ ਵੇਖਾਂਗੇ।
<laughs> ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਅਹਿਮ ਜ਼ਿਆਦਾ ਸਾਡੇ ਦਰਸ਼ਕਾਂ ਨਾਲ।
ਅੰਦਰ ਮਿਲ ਮੁਲ ਕੇ ਆਵਾਂਗੇ ਸੱਜਣਾ ਮਿੱਤਰਾਂ ਨੂੰ।
ਧੰਨਵਾਦ ਤੁਹਾਡਾ ਸਰ।
ਠੀਕ ਹੈ ਜੀ।